ਵਰਕਰ ਮੀਟਿੰਗਾਂ ਜਿਹੜੀਆਂ ਸ਼ੁਰੂ ਕਰੀਆਂ ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਜਿਹੜਾ ਇਲੈਕਸ਼ਨ ਲੜ ਰਿਹਾ ਸਾਰਾ ਕੱਲਾ ਕੱਲਾ ਵਰਕਰ ਜਿਹੜਾ ਪਿੰਡਾਂ 'ਚ ਘੁੰਮ ਰਿਹਾ ਉਸ ਦਿਨ ਤੁਸੀਂ ਸੁਖਵੀਰ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ ਵੀ ਜਿਹੜੀ ਦੇਖੀ ਹੋਣੀ ਅੱਜ ਵੀ ਤੁਸੀਂ ਦੇਖੋ ਵਰਕਰ ਮੀਟਿੰਗਾਂ ਰੱਖੀਆਂ ਤੇ ਰੈਲੀਆਂ ਬਣੀਆਂ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਵਰਕਰ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਹੈਗਾ ਸੋ ਇਹ ਵਰਕਰ ਦੀ ਜਿੱਤ ਮਹਿਸੂਸ ਕਰ ਰਿਹਾ ਸੋ ਮੈਂ ਸਾਰੇ ਜਿੰਨੇ ਹਲਕੇ ਇਨਚਾਰਜ ਲੀਡਰਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ਼ ਕਰਦਾ ਕਿ ਇਹਨਾਂ ਦੀ ਮਿਹਨਤ ਨਾਲ ਆਪਾਂ ਇਹ ਸੀਟ ਆ ਜਿਹੜੀ ਜਿੱਤ ਕੇ ਸ਼੍ਰੋਮਣੀ ਕਾਲੀ ਜੰਦੀ ਚੋੜੀ ਪਾ ਕਾਂਤੀ ਵੱਲੋਂ ਬਿਆਨ ਦਿੱਤਾ ਗਿਆ ਕਿ ਪਿੱਤੇ ਦੇ ਨੇ ਇਹ ਜਿਹੜਾ ਸੰਟਰੈਕਟ ਕਦਰਸ਼ੇ ਦੇ ਖਤਮ ਕਰ ਲਈ ਵੀ ਜਿਹੜੇ ਹੈਗਾ ਡੋਟੇ ਦੇ ਬੂਟੇ ਵਿੱਚੋਂ ਪੈਤੀ ਪੈਤੀ ਜਿਹੜੇ ਨਸ਼ੇ ਦੇ ਆਦਿ ਨੇ ਤੇ ਤਾਂ ਹੀ ਜਿਹੜੇ ਬੱਸ ਉਹ ਕਿਸ ਤਰ੍ਹਾਂ ਦੇ ਪਾਜੀ ਇਹ ਸਾਰੇ ਬੰਦਿਆਂ ਨੇ ਨੇ ਜੀ ਕਰੋੜਾਂ ਰੁਪਏ ਖਰਚ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਿਆ ਦਾ ਨਸ਼ਿਆਂ ਬਾਰੇ ਇਹ ਆਮ ਆਦਮੀ ਪਾਰਟੀ ਤੋਂ ਜਦੋਂ ਐਮਪੀ ਬਣਿਆ ਉਸ ਟਾਈਮ ਕਾਂਗਰਸ ਨੂੰ ਰੱਜ ਕੇ ਗਾਲਾਂ ਕੱਢਦਾ ਦਾ ਔਰ ਅਕਾਲੀ ਦਲ ਨੂੰ ਕਹਿੰਦਾ ਦਾ ਵੀ ਭੁੱਕੀ ਵੇਚਦੇ ਆ ਫੀਮ ਵੇਚਦੇ ਅੱਜ ਇਹ ਭੁੱਕੀ ਫੀਮ ਦੀਆਂ ਬੁਕਾਲਤਾਂ ਕਰ ਰਹੇ ਨੇ ਇਹਨਾਂ ਦਾ ਕੈਰੇਕਟਰ ਦੇਖ ਲਿਓ ਪਹਿਲਾਂ ਆਮ ਆਦਮੀ ਪਾਰਟੀ ਤੋਂ ਬਣਿਆ ਉਸ ਟਾਈਮ ਕਾਂਗਰਸ ਨੇ ਦੇਸ਼ ਦਾ ਬੇੜਾਗਰ ਕਰ ਦਿਆ ਕਾਂਗਰਸ ਰਿਸ਼ਵਾਚਾਰੀ ਪਾਰਟੀ ਆ ਇਹ ਕੋਈ ਹੋਰ ਨਹੀਂ ਗਾਂਧੀ ਜੀ ਕਹਿੰਦੇ ਦਿਆ ਫਿਰ ਆਜ਼ਾਦ ਲੜੇ ਟਿਕਟ ਨਹੀਂ ਮਿਲੀ ਹੁਣ ਉਸੇ ਉਹੀ ਕਾਂਗਰਸ ਨੂੰ ਜਫੀਆਂ ਬਾਰੇ ਉਹ ਬਹੁਤ ਵਧੀਆ ਬਣ ਗਈ ਯਾਨੀ ਦੋਗਲੇ ਚਿਹਰੇ ਇਹਨਾਂ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਰਹੇ ਆ ਮਹਾਰਾਣੀ ਪ੍ਰਨੀਤ ਕੌਰ ਦੇਖ ਲਓ ਤੁਸੀਂ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ ਕਾਂਗਰਸ ਤੋਂ ਦੋ ਵਾਰੀ ਉਹਨਾਂ ਦੇ ਹਸਬੰਡ ਸੀਐਮ ਬਣੇ ਅੱਜ ਵੀ ਕਾਂਗਰਸ ਦੇ ਐਮਪੀ ਆ ਤੇ ਵੋਟਾਂ ਭਾਜਪੀ ਵਾਸਤੇ ਮੰਗ ਰਹੇ ਆ ਕਾਰਗੁਜ਼ਾਰੀ ਉਹਨਾਂ ਦੀ ਜ਼ੀਰੋ ਆ ਸੋ ਮੈਂ ਤਾਂ ਪਿੰਡ ਦਾ ਸਰਪੰਚ ਰਿਹਾ ਭਾਜੀ ਦੋ ਵਾਰੀ ਪ੍ਰਧਾਨ ਬਣਿਆ ਦੋ ਵਾਰੀ ਐਮਐਲਏ ਬਣਿਆ ਜੋ ਜ਼ਿੰਮੇਵਾਰੀ ਮੈਨੂੰ ਮਿਲੀ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਆ ਮੇਰੇ ਹਲਕੇ ਤੋਂ ਚੈੱਕ ਕਰ ਲਓ ਮੁਕਾਬਲਾ ਕਿਸ ਵਿੱਚ ਮੰਨਦੇ ਹੋ ਜੀ ਤੁਸੀਂ ਹਾਂ ਜੀ ਜੇ ਕਿਰਦਾਰ ਤੇ ਫੈਸਲੇ ਹੋਣ ਨਾ ਜੀ ਕਾਰਗੁਜ਼ਾਰੀ ਤੇ ਫੈਸਲੇ ਹੋਣ ਪਰ ਕਿਸੇ ਦੇ ਨਾਲ ਮੁਕਾਬਲਾ ਨਹੀਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਬਣਦਾ ਇੱਕ ਪਾਸੇ ਮੈਂ ਆ ਤੁਹਾਡਾ ਸੇਵਾਦਾਰ ਤੁਹਾਡਾ ਵਰਕਰ ਇੱਕ ਛੋਟਾ ਜਿਹਾ ਸ਼੍ਰੋਮਣੀ ਅਕਾਲੀ ਦਲ ਦਾ ਦੂਸਰੇ ਪਾਸੇ ਮੇਰੀ ਲੜਾਈ ਮਹਿਲਾਂ ਵਾਲਿਆਂ ਨਾਲ ਹੈਗੀ ਜਿਹੜੇ بڑے ਘਰਾਂ 'ਚ ਫਾਇਦਾ ਹੋਏ ਜਿੱਤ ਕੇ ਗੇਟ ਬੰਦ ਕਰ ਲੈਂਦੇ ਆ ਪਬਲਿਕ ਦੀ ਕਦੇ ਸੁਣਦੇ ਨਹੀਂ ਕੌਨਵੈਂਟ ਸਕੂਲਾਂ 'ਚ ਪੜਨ ਵਾਲੇ ਆ ਮੈਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਇੱਥੇ ਤੱਕ ਪਹੁੰਚਿਆ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਦਮ ਤੇ ਇੱਥੇ ਤੱਕ ਪਹੁੰਚਿਆ ਇਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਇੱਕ ਮੌਕਾ ਇੱਕ ਵਰਕਰ ਨੂੰ ਵੀ ਦੇ ਕੇ ਦੇਖੋ ਜਿਹੜੀ ਐਮਪੀ ਦੀ ਪ੍ਰਭਾਸ਼ਾ ਚੇਂਜ ਹੋ ਜਾਏਗੀ ਇਹ ਬੀਜੇਪੀ ਦੇ ਲਗਾਤਾਰ ਵਿਰੋਧ ਹੋ ਰਿਹਾ ਕਿਸ ਤਰ੍ਹਾਂ ਦੇਖ ਰਹੇ ਹਾਂ ਹਾਂ ਜੀ ਜਿਹੜੇ ਇਹਨਾਂ ਦੇ ਕਾਰਨਾਮੇ ਉਹਨਾਂ ਤੋਂ ਵਿਰੋਧ ਹੋ ਰਿਹਾ ਹੈ। ਪੰਜਾਬ ਦਾ ਕਿਸਾਨ ਕਣਕ ਦੀ ਟਰਾਲੀ ਲੈ ਕੇ ਮੰਡੀ ਜਾਂਦਾ 1 ਕਿਲੋ ਲੱਡੂ ਵੀ ਨਹੀਂ ਖਰੀਦ ਸਕਦਾ। ਸਭ ਪੈਸੇ ਬੈਂਕਾਂ 'ਚ ਆੜਤੀਆਂ ਕੋਲ ਚਲੇ ਜਾਂਦੇ ਆ। ਬਰਬਾਦ ਹੋ ਗਈ ਪੰਜਾਬ ਦੀ ਕਿਸਾਨੀ, ਬਰਬਾਦ ਹੋ ਗਿਆ ਪੰਜਾਬ ਦਾ ਪਾਣੀ। ਸੋ ਇਹ ਬੰਦੇ ਇਸ ਪੰਜਾਬ ਦੀ ਸੁਣਨ ਨੂੰ ਤੇ ਅੱਜ ਪੂਰੇ ਪੰਜਾਬ 'ਚ ਬੇਗਾਨਗੀ ਦੀ ਭਾਵਨਾ ਜਿਹੜੀ ਆਈ ਪਈ ਆ। ਸੋ ਸਰਕਾਰਾਂ ਨੂੰ ਚਾਹੀਦਾ ਘੱਟ ਤੋਂ ਘੱਟ ਹਰ ਵਰਗ ਦਾ ਖਿਆਲ ਰੱਖਣ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਇਹ ਸੋ ਜ਼ਰੂਰਤ ਆ ਪੰਜਾਬ ਦੇ ਕਿਸਾਨਾਂ ਦੀ ਹੱਕੀ ਕਰੀ ਜਾਏ ਬੰਦੀ ਸਿੰਘਾਂ ਦਾ ਮਸਲਾ ਹੈਗਾ ਪੰਜਾਬ ਦੇ ਜਿਹੜੇ ਰਾਈਟਸ ਖੋਏ ਜਾ ਰਹੇ ਉਹਨਾਂ ਦਾ ਮਸਲਾ ਆ ਫਿਰ ਗੁਰਦੁਆਰਿਆਂ 'ਚ ਦਖਲਦਾਰੀ ਹੋ ਰਹੀ ਉਹਦਾ ਮਸਲਾ ਆ ਪੰਜਾਬੀਆਂ ਦੀ ਇੱਕ ਕੁੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜ ਸਕਦੀ ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਜਿਹੜੀ ਇਲੈਕਸ਼ਨ ਸਾਡੀ ਐਨਕੇ ਸ਼ਰਮਾ ਜੀ ਲੜ ਰਹੇ ਨੇ ਬਹੁਤ ਇਮਾਨਦਾਰ ਧਿਆਨਦਾਰ ਕੰਮ ਕਰਨ ਵਾਲੇ ਇਹਨਾਂ ਦੀ ਕਾਰਗੁਜ਼ਾਰੀ ਤੁਸੀਂ ਇਹਨਾਂ ਦੀ ਕੰਮਸ਼ਾਚੀ ਜਾ ਕੇ ਦੇਖੋ ਪੰਜਾਬ ਦੇ ਵਿੱਚੋਂ ਮੇਰਾ ਖਿਆਲ ਸਭ ਤੋਂ ਵੱਧ ਕੰਮ ਹੋਇਆ ਤਾਂ ਮਾਹਲੀ ਜ਼ਿਲ੍ਹੇ ਦੇ ਵਿੱਚ ਹੋਇਆ ਜਿੰਨੀ ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕੀਤਾ ਹੈ ਇਹ ਇੱਕ ਰਿਕਾਰਡ ਹੋਣਾ ਦੂਜੀ ਗੱਲ ਜਦੋਂ ਅਸੀਂ ਸਿਲੈਕਸ਼ਨ ਕਰਦੇ ਸੀ ਹਰੇਕ ਕੈਂਡੀਡੇਟ ਤੇ ਕੋਈ ਨਾ ਕੋਈ ਬੰਦਾ ਕਿੰਤੂ ਬਲੰਤੂ ਕਰਦਾ ਸੀ ਪਰ ਜਦੋਂ ਐਨ ਕੇ ਸ਼ਰਮੇ ਦੀ ਗੱਲ ਆਈ ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੈ ਸੋ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਆਪਣੇ ਆਏ ਆਂਦੀ ਕਿ ਸਾਡੇ ਕੋਲ ਇਹੋ ਜਿਹਾ ਕੈਂਡੀਡੇਟ ਹੈ ਜੋ ਨਾਨ ਕੰਟਰੋਵਰਸਲ ਜਿਹਦੀ ਹਰ ਬੰਦਾ ਤਾਰੀਫ ਕਰਦਾ ਤੁਸੀਂ ਗਰੀਬ ਬੰਦੇ ਨਾਲ ਗੱਲ ਕਰ ਲੋ ਅਮੀਰ ਨਾਲ ਕਰ ਲੋ ਤਕੜੇ ਨਾਲ ਕਰ ਲੋ ਜ਼ਿਮੀਂਦਾਰ ਨਾਲ ਗੱਲ ਕਰ ਲੋ ਵਪਾਰੀ ਨਾਲ ਗੱਲ ਕਰ ਲੋ ਹਰ ਬੰਦਾ ਤਾਰੀਫ ਕਰਦਾ ਹੈ ਹਰ ਸਾਡਾ ਪਾਰਟੀ ਦਾ ਵਰਕਰ ਇੰਦੇ ਹੋ ਕਰਦਾ ਹੈ ਇਹਦੇ ਖਾਤਰ ਕੋਈ ਧੜੇਬੰਦੀ ਨਹੀਂ ਕੋਈ ਪਾਰਟੀਵਾਦੀ ਨਹੀਂ ਸੋ ਬਹੁਤ ਵਧੀਆ ਮੈਨੂੰ ਲੱਗਦਾ ਹੈ ਵੀ ਕਰਨੀ ਤਾਂ ਗੁਰੂ ਮਹਾਰਾਜ ਨੇ ਪਰਮਾਤਮਾ ਨੇ ਕਰਨੀ ਹੈ ਬਹੁਤ ਵੱਡੇ ਮਾਰਜਿਨ ਦੇ ਨਾਲ ਸਾਡਾ ਕੋਈ ਮੁਕਾਬਲਾ ਕਿਸੇ ਨਾਲ ਹੋਣਾ ਨਹੀਂ ਲੋਕਾਂ ਨੇ ਆਪਣੇ ਆਪ ਦੇ ਵੋਟਾਂ ਪਾਉਣੀਆਂ ਨੇ ਤੇ ਬਹੁਤ ਵੱਡੀ ਜਿੱਤ ਹੋਣੀ ਹੈ ਤੇ ਸ਼ਰਮਾ ਜੀ ਨੂੰ ਮੈਂ ਪਾਰਲੀਮੈਂਟ ਬਣਾਵਾਂਗੇ ਔਰ ਮੈਂ ਇਹਨੂੰ ਵੀ ਵਿਸ਼ਵਾਸ ਕਰਦਾ ਕਿ ਮੈਂਬਰ ਪਾਰਲੀਮੈਂਟ ਬਣ ਕੇ ਵੀ ਇਹਨਾਂ ਨੇ ਆਪਣੇ ਹਲਕੇ ਦੇ ਵਿੱਚ ਜੋ ਕੰਮ ਕਰਨਾ ਹੈ ਸਾਨੂੰ 25 ਸਾਲ ਹੋ ਗਏ ਤਕਰੀਬਨ ਬਿਨਾ ਮੈਂ ਪਾਰਲੀਮੈਂਟ ਤੋਂ ਪਰ ਮੇਰਾ ਖਿਆਲ ਇਹ ਨੇ 25 ਸਾਲ ਦਾ ਭਾਂਗਾ ਸੜਾ ਕੱਢ ਦੇਣਾ ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਏ ਪ੍ਰਨੀਤ ਕੌਰ ਕੋਈ ਉਦਯੋਗ ਨਹੀਂ ਲੈ ਕੇ ਆਏ ਜਿੱਥੇ ਰੋਜ਼ਗਾਰ ਮਿਲ ਸਕੇ ਕੀ ਲੱਗਦਾ ਵੀ ਜੇਕਰ ਅਕਾਲੀ ਦਲ ਜਿੱਤਦਾ ਤਾਂ ਪਟਿਆਲੇ ਜ਼ਿਲ੍ਹੇ ਲਈ ਕੋਈ ਵਿਸਤਰਾ ਦਾ ਉਪਰਾਲਾ ਕਰ ਤੁਸੀਂ ਕੱਲੀ ਪ੍ਰਨੀਤ ਕੌਰ ਦੀ ਗੱਲ ਨਾ ਕਰੋ ਉਹਦੇ ਨਾਲ ਗਾਂਧੀ ਦੀ ਗੱਲ ਕਰ ਲੋ ਪ੍ਰਨੀਤ ਕੌਰ ਦੀ ਗੱਲ ਕਰ ਲੋ ਪਿਛਲੇ 25 ਸਾਲ ਦੇ ਵਿੱਚ ਇੱਕ ਚੀਜ਼ ਦੱਸ ਦੋ ਜਿਹੜੀ ਆਈ ਹੋਵੇ ਪਟਿਆਲੇ ਦੇ ਜਿਲ੍ਹੇ ਨੂੰ ਗਈਆਂ ਬਸੇਰੀਆਂ ਦੇ ਤੋਂ ਜੇ ਮੈਂ ਵਿਸ਼ਵਾਸ ਨਾ ਕਰਨਾ ਜੇ ਸ਼ਰਮਾ ਜੀ ਉੱਥੇ ਚਲੇ ਗਏ ਇਹ ਸਰਕਾਰ ਚੋਣ ਚਾਹੇ ਬੇ ਸਰਕਾਰ ਚੋਣ ਇਹ ਲੜਕੇ ਪ੍ਰੋਜੈਕਟ ਲੈ ਕੇ ਆਉਣਗੇ ਜੋ ਮਹਾਈ ਦੇ ਵਿੱਚ ਇਹਨੇ ਕੀਤਾ ਉਹ ਪਟਿਆਲਾ ਫਿਰ ਜ਼ਿਲ੍ਹੇ ਦੇ ਵਿੱਚ ਪਟਿਆਲਾ ਪਾਰਲੀਮੈਂਟ ਕੰਸਟਰਕਟ ਦੇ ਵਿੱਚ ਕਰਕੇ ਦਿਖਾਉਣਗੇ ਇਹ ਵੀ ਵਿਸ਼ਵਾਸ ਹੈ ਨਹੀਂ ਪੈਣੀ ਬੋਲਦੀਆਂ ਆ ਰਹੀਆਂ ਹੋ ਸਟਾਰਗਰ ਬੋਲਦੀਆਂ ਮੈਂ ਕਸਰ ਜਿਹੜਿਆ ਅਕਾਲੀ ਦਲ ਵੱਲੋਂ ਮੀਟਿੰਗ ਦਾ سلسلہ ਚੱਲ ਰਿਹਾ ਲੋਕਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਮੀਟਿੰਗ ਦਾ ਅੱਜ ਅੱਜ ਬਹੁਤ ਹੀ ਵਧੀਆ ਮੀਟਿੰਗ ਹੈਗੀ ਆ ਸਾਡੇ ਐਨ ਕੇ ਸ਼ਰਮਾ ਜੀ ਆਏ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਹੈਗਾ ਸੋ ਪਾਰਟੀ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਸਾਡੇ ਐਨ ਕੇ ਸ਼ਰਮਾ ਜਿਹੜੇ ਬੇਦਾਗ ਇਨਸਾਨ ਨੇ ਬੜੇ ਅੱਛੇ ਇਨਸਾਨ ਨੇ ਤੇ ਉਹਨਾਂ ਨੂੰ ਪਾਰਟੀ ਨੇ ਬਖਸ਼ਿਸ਼ ਕੀਤੀ ਹੈ ਕਿ ਪਾਰਲੀਮੈਂਟ ਪਟਿਆਲਾ ਦੀ ਸੀਟ ਦਿੱਤੀ ਹੈ ਸੋ ਐਨ ਕੇ ਸ਼ਰਮਾ ਜੀ ਦੇ ਆਮਦਨ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ ਸੋ ਉਹਨਾਂ ਨੂੰ ਜਾਣ ਪਛਾਣ ਕਰਾਉਣ ਵਾਸਤੇ ਉਹਨਾਂ ਨਾਲ ਸਾਰੇ ਵਰਕਰਾਂ ਨੂੰ ਨੇੜਲਾ ਰਿਸ਼ਤਾ ਬਣਾਉਣ ਵਾਸਤੇ ਅੱਜ ਐਨ ਕੇ ਸ਼ਰਮਾ ਜੀ ਆਏ ਨੇ ਤੇ ਉਹਨਾਂ ਨੂੰ ਮੈਂ ਜੀ ਆਖਦਾ ਸੋ ਜਿਹੜੀਆਂ ਪਾਰਟੀ ਦੇ ਫੈਸਲੇ ਨੇ ਉਹਨਾਂ ਦਾ ਛਲਾਗਾ ਜਿਹੜੀ ਹੈਗੀ ਆ ਲੋਕ ਸਾਰੀ ਦੁਨੀਆ ਕਰ ਰਹੀ ਹੈ ਪਾਰਟੀ ਨੇ ਜਿਹੜੇ ਸਟੈਂਡ ਲੈ ਕੇ ਪਾਰਟੀ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਉਤਾਰੇ ਨੇ ਬੜੇ ਬੇਦਾਗ ਉਮੀਦਵਾਰ ਉਤਾਰੇ ਨੇ ਦੂਜੀਆਂ ਪਾਰਟੀਆਂ ਦੇ ਕੋਲ ਜਿਹੜੇ ਉਮੀਦਵਾਰ ਨੇ ਸਾਰੇ ਦੂਜੇ ਦੂਜੇ ਪਾਸਿਓਂ ਕਿਸੇ ਪਾਸੇ ਫੜਕੇ ਲਿਆਉਣੇ ਪੈ ਰਹੇ ਨੇ ਸਾਡੇ ਕੋਲ ਇਸ ਤਰ੍ਹਾਂ ਦੇ ਉਮੀਦਵਾਰ ਨੇ ਜਿਹੜੇ ਬੇਦਾਗ ਨੇ ਔਰ ਚੰਗੀ ਛਵੀ ਰੱਖਦੇ ਨੇ ਐਨ ਕੇ ਸ਼ਰਮਾ ਜੀ ਤੇ ਉਹਨਾਂ ਦੀ ਜਿੱਤ ਵਾਸਤੇ ਅੱਜ ਇਹ ਪਹਿਲੀ ਮੀਟਿੰਗ ਸਾਡੀ ਹਲਕਾ ਨਾਬਾ ਦੇ ਵਿੱਚ ਹੋ ਰਹੀ ਹੈ ਸੋ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਨਾਲ ਹੀ ਇਹ ਵੀ ਵਿਸ਼ਵਾਸ ਦੁਆਨੇ ਆ ਕਿ ਅਸੀਂ ਨਾਬੇ ਵਾਲੇ ਤੁਹਾਨੂੰ ਵੱਡੀ ਜਿੱਤ ਕਰਵਾ ਕੇ ਭੇਜਾਂਗੇ ਇਥੋਂ ਸੋ ਸਾਰੇ ਸ਼ਹਿਰ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਸਾਰੇ ਪਾਰਸੋਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਪਿੰਡਾਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਇਸ ਵਿਅਕਤੀ ਦੀ ਇੰਨੀ ਕਿ ਆਪਣੇ ਆਪ ਸ਼ਲਾਘਾ ਹੋ ਰਹੀ ਹੈ ਕਿ ਲੋਕ ਇਹ ਕਹਿ ਰਹੇ ਨੇ ਕਿ ਬਹੁਤ ਵਧੀਆ ਇਨਸਾਨ ਨਾ ਜਿਹੜਾ ਕਿ ਪਾਰਲੀਮੈਂਟ ਹਲਕਿਆਂ ਤੋਂ ਦਿੰਦਾ ਹੈ